ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਗੋਭ ਦੀ ਸੁੰਡੀ ਅਤੇ ਪੱਤਾ ਲਪੇਟ ਸੁੰਡੀ ਬਾਰੇ। ਜਿਨ੍ਹਾਂ ਕਿਸਾਨ ਵੀਰਾਂ ਨੇ ਸਾਡੀ ਗੱਲ ਨਹੀਂ ਮੰਨੀ, ਫਿਰ ਵੀ 4-4 5-5 ਗੱਟੇ ਯੂਰੀਆ ਦੇ ਪਾਏ ਆ, ਉਹਨਾਂ ਖੇਤਾਂ ਵਿੱਚ ਸੁੰਡੀ ਦਾ ਹਮਲਾ ਛੇਤੀ ਹੋਵੇਗਾ। ਜਾਂ ਜੇ ਸਾਡੇ ਮੀਂਹ ਨਹੀਂ ਪੈਂਦੇ, ਇੱਦਾਂ ਹੀ ਔੜ ਲੱਗੀ ਰਹਿੰਦੀ ਹੈ, ਮੁੱਸੜ ਬਣਿਆ ਰਹਿੰਦਾ, ਤਾਂ ਵੀ ਇਹ ਮੁੱਸੜ ਵੀ ਸੁੰਡੀ ਦੇ ਅਨੁਕੂਲ ਰਹਿੰਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਗੋਭ ਦੀ ਸੁੰਡੀ। ਗੋਭ ਦੀ ਸੁੰਡੀ ਨੂੰ ਤਣੇ ਦਾ ਗੜੂਆ ਕਹਿੰਦੇ ਆ। ਕਈ ਕਿਸਾਨ ਵੀਰ ਇਹਨੂੰ ਕੀੜੀ ਵੀ ਕਹਿ ਦਿੰਦੇ ਆ ਤੇ ਕਈ ਆਪਾਂ ਗੋਭ ਦੀ ਸੁੰਡੀ ਵੀ ਕਹਿ ਦਿੰਦੇ ਆ, ਤੇ ਇਹਨੂੰ ਅੰਗਰੇਜ਼ੀ ਵਿੱਚ ਸਟੈਮ ਬੋਰਰ ਕਹਿੰਦੇ ਆ। ਇਹ ਨੁਕਸਾਨ ਕਿੱਦਾਂ ਕਰਦੀ ਹੈ? ਇਹ ਸੁੰਡੀ ਸਾਡੇ ਤਣੇ ਦੇ ਅੰਦਰ ਵੜ ਜਾਂਦੀ ਹੈ, ਅੰਦਰੋਂ ਜਿਹੜਾ ਵਾ ਹਰਾ ਮਾਦਾ ਖਾਂਦੀ ਹੈ। ਸਾਨੂੰ ਬਾਹਰੋਂ ਦੇਖਣਾ ਬੜਾ ਮੁਸ਼ਕਲ ਹੋ ਜਾਂਦਾ। ਪੱਤਾ ਲਪੇਟ ਤਾਂ ਚਲੋ ਸਾਨੂੰ ਬਾਹਰੋਂ ਪਤਾ ਲੱਗ ਜਾਂਦਾ ਵੀ ਪੱਤਾ ਲਪੇਟ ਸਾਡੇ ਖੇਤ ਪਈ, ਪਰ ਜਿਹੜੀ ਗੋਭ ਦੀ ਸੁੰਡੀ ਹੈ ਬਾਹਰੋਂ ਸਾਨੂੰ ਨਹੀਂ ਦਿਖਦੀ, ਅੰਦਰ ਵੜੀ ਹੁੰਦੀ ਹੈ। ਤੇ ਜਿਹੜਾ ਇਹਦਾ ਨੁਕਸਾਨ ਹੁੰਦਾ ਵਾ, ਨੁਕਸਾਨ ਨਾਲ ਸਾਡੀਆਂ ਗੋਭਾਂ ਸੁੱਕ ਜਾਂਦੀਆਂ, ਮੁੰਜਰਾਂ 'ਚ ਦਾਣੇ ਨਹੀਂ ਪੈਂਦੇ, ਮੁੰਜਰਾਂ ਸਾਡੀਆਂ ਚਿੱਟੇ ਰੰਗ ਦੀਆਂ ਹੋ ਜਾਂਦੀਆਂ। ਤੇ ਜਦੋਂ ਅਸੀਂ ਮੁੰਜਰ ਖਿੱਚਦੇ ਹਾਂ ਬਾਹਰ ਨੂੰ ਤਾਂ ਜੜ੍ਹ ਨਾਲੋਂ ਜਿਹੜਾ ਵਾ ਥੱਲੜੇ ਵਾਲੇ ਪਾਸੇ ਨਾਲੋਂ ਜਿਹੜਾ ਵਾ ਸੰਪਰਕ ਹੈ ਸਾਡਾ ਤੋੜ ਦਿੰਦੀ ਹੈ ਨਾਲੀ ਦਾ, ਤੇ ਸਹਿਜੇ ਹੀ ਜਿਹੜੀ ਹੈ ਨਾਲੀ ਬਾਹਰ ਆ ਜਾਂਦੀ, ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਸਾਡੇ ਖੇਤ ਗੋਭ ਦੀ ਸੁੰਡੀ ਪਈ ਹੋਈ ਹੈ। ਬਾਹਰੋਂ ਸਾਨੂੰ ਗੋਭ ਦੀ ਸੁੰਡੀ ਦਾ ਪਤਾ ਨਹੀਂ ਲੱਗਦਾ। ਤੇ ਦੂਜੇ ਨੰਬਰ ਤੇ ਆ ਗਈ ਆਪਣੀ ਪੱਤਾ ਲਪੇਟ ਸੁੰਡੀ। ਇਹਨੂੰ ਅੰਗਰੇਜ਼ੀ ਵਿੱਚ ਲੀਫ ਫੋਲਡਰ ਵੀ ਕਹਿੰਦੇ ਆ। ਪੱਤਾ ਲਪੇਟ ਸੁੰਡੀ ਕਰਦੀ ਕੀ ਹੈ? ਸਾਡੇ ਝੋਨੇ ਦੇ ਪੱਤੇ ਜਾਂ ਬਾਸਮਤੀ ਦੇ ਪੱਤੇ ਉਹ ਅੰਦਰ ਜੇ ਨੂੰ ਮਰੋੜ ਦਿੰਦੀ ਹੈ ਤੇ ਅੰਦਰੋਂ ਜਿਹੜਾ ਵਾ ਹਰਾ ਮਾਦਾ ਖਾਂਦੀ ਹੈ। ਪੱਤੇ ਉੱਤੇ ਹਰਾ ਮਾਦਾ ਖਾਣ ਨਾਲ ਚਿੱਟੀਆਂ ਧਾਰੀਆਂ ਪੈ ਜਾਂਦੀਆਂ ਵਾ। ਕਿਸਾਨ ਵੀਰੋ, ਸਮੇਂ-ਸਮੇਂ ਤੇ ਆਪਦੇ ਖੇਤ ਵੇਖਦੇ ਰਿਹਾ ਜੇ, ਰੋਜ਼ ਸ਼ਾਮ ਨੂੰ ਆਪਣੇ ਖੇਤ ਜਾਇਆ ਕਰੋ, ਵੇਖਿਆ ਕਰੋ ਵੀ ਸਾਡੇ ਕੋਈ ਕੀਟ ਪਤੰਗੇ ਦਾ ਹਮਲਾ ਤਾਂ ਨਹੀਂ ਹੋਇਆ। ਜੇ ਮੀਂਹ ਪੈ ਜਾਂਦੇ ਆ ਫਿਰ ਪੱਤਾ ਲਪੇਟ ਸੁੰਡੀ ਮੀਂਹ ਨਾਲ ਵੈਸੇ ਹੀ ਮਰ ਜਾਂਦੀ ਹੈ, ਕੋਈ ਸਪਰੇਅ ਕਰਨ ਦੀ ਸਾਨੂੰ ਲੋੜ ਨਹੀਂ ਪਵੇਗੀ। ਤੇ ਜੇ ਮੀਂਹ ਨਹੀਂ ਪੈਂਦੇ, ਐਦਾਂ ਹੀ ਔੜ ਲੱਗੀ ਰਹਿੰਦੀ ਆ, ਮੁੱਸੜ ਬਣਿਆ ਰਹਿੰਦਾ, ਤਾਂ ਇਹਨਾਂ ਦੋਵਾਂ ਸੁੰਡੀਆਂ ਦਾ ਹਮਲਾ ਜ਼ਰੂਰ ਹੋਵੇਗਾ, ਵੇਖਦੇ ਰਿਹਾ ਜੇ। ਇਹ ਨਹੀਂ ਵੀ ਅੱਜ ਤੁਹਾਨੂੰ ਵੀਡੀਓ ਪਾ ਦਿੱਤੀ ਤੇ ਸਵੇਰੇ ਤੁਸੀਂ ਡਰਮੀਆਂ ਚੱਕ ਲੈਣੀਆਂ, ਸਪਰੇਆਂ ਕਰ ਦੇਣੀਆਂ, ਇਦਾਂ ਨਹੀਂ ਕਰਨਾ। ਜੇ ਖੇਤ ਵਿੱਚ ਹਮਲਾ ਹੁੰਦਾ ਫੇਰ ਹੀ ਸਪਰੇਅ ਕਰਿਆ ਜੇ। ਤੇ ਇਹਨਾਂ ਦੋਵਾਂ ਸੁੰਡੀਆਂ ਦਾ ਇਲਾਜ ਇੱਕੋ ਹੀ ਹੈ। ਪੱਤਾ ਲਪੇਟ ਸੁੰਡੀ ਦਾ ਇਲਾਜ ਵੀ ਉਹ ਹੈ ਤੇ ਗੋਭ ਦੀ ਸੁੰਡੀ ਦਾ ਵੀ ਇਲਾਜ ਉਹ ਹੀ ਹੈ। ਆ ਚਾਰ ਤੁਹਾਨੂੰ ਦਵਾਈਆਂ ਪਿੱਛੇ ਦੱਸੀਆਂ, ਇਹਨਾਂ ਚਾਰਾਂ ਦਵਾਈਆਂ ਚੋਂ ਕੋਈ ਇੱਕ ਦਵਾਈ ਕਰਿਆ ਜੇ। ਮੈਨੂੰ ਪਤਾ ਕਈ ਕਿਸਾਨ ਵੀਰ ਸੁੰਡੀਆਂ ਤੋਂ ਲੈਮਡਾ ਪਾਉਂਦੇ ਆ, ਪਰ ਲੈਮਡਾ ਕਿਉਂ ਨਹੀਂ ਕਰਨੀ ਜਾਂ ਉਹਦੇ ਕਿੱਦਾਂ ਦੇ ਨੁਕਸਾਨ ਨੇ, ਉਹ ਤੁਹਾਨੂੰ ਅਗਲੇ ਵੀਡੀਓ 'ਚ ਵਿਸਥਾਰ ਨਾਲ ਦੱਸਾਂਗੇ। ਵੀਡੀਓ ਲੰਮੀ ਹੋ ਜਾਂਦੀ ਹੈ ਕਿਉਂਕਿ ਮੈਨੂੰ ਪਤਾ ਤੁਸੀਂ ਵੀਡੀਓ ਲੰਮੀਆਂ ਬਹੁਤੀਆਂ ਸੁਣਦੇ ਨਹੀਂ। ਸੋ ਇਹਨਾਂ ਦਾ ਇਲਾਜ ਕਿਵੇਂ ਸੰਭਵ ਹੈ ਦੋਵਾਂ ਸੁੰਡੀਆਂ ਦਾ? ਆ ਚਾਰ ਸਪਰੇਆਂ ਤੁਹਾਨੂੰ ਪਿੱਛੇ ਦੱਸੀਆਂ, ਇਹਨਾਂ ਚੋਂ ਇੱਕ ਕਰ ਦਿਆ ਜੇ। ਪਹਿਲੇ ਨੰਬਰ ਤੇ ਆ ਗਈ 60 ml Coragen, ਇੱਕ ਕਿੱਲੇ ਦੀ ਮਾਤਰਾ। ਕਿੱਲੇ 'ਚ ਆਪਾਂ 60 ml Coragen ਜਾਂ ਤੁਸੀਂ ਵਰਤ ਸਕਦੇ ਹੋ, ਇਹਦੇ 'ਚ ਕਲੋਰੋ ਐਂਟਰਾਨੀਲੀਪਰੋਲ ਜਿਹੜਾ ਵਾ ਆਪਣਾ ਟੈਕਨੀਕਲ ਆ, ਜਾਂ 50 ਗ੍ਰਾਮ ਟਕੂਮੀ 20 WG ਪਾ ਸਕਦੇ ਹੋ ਤੁਸੀਂ, ਇਹਦੇ 'ਚ ਫਲੂਬੈਂਡਾਮਾਈਡ 20% ਹੁੰਦਾ, ਜਾਂ 20 ml fame 480 SC ਇਹਦੇ ਵਿੱਚ ਵੀ ਫਲੂਬੈਂਡਾਮਾਈਡ 39.35% ਹੁੰਦਾ। ਇਹ ਲਿਕੁਇਡ 'ਚ ਆ ਜਾਂਦੀ ਫਲੂਬੈਂਡਾਮਾਈਡ ਤੇ ਉਹ ਆਪਣੀ ਸੇਵੀਆਂ ਜੀਆਂ 'ਚ ਫਲੂਬੈਂਡਾਮਾਈਡ ਆ ਜਾਂਦੀ। ਤੇ ਜੇ ਇਹ ਤਿੰਨੇ ਨਹੀਂ ਕਰ ਸਕਦੇ ਤੇ ਸਸਤਾ ਜਿਹਾ ਸੌਦਾ ਆ, ਜਾਂ ਤੁਸੀਂ 1 ਲੀਟਰ ਕਲੋਰੋ ਵੀ ਪਾ ਸਕਦੇ ਹੋ, ਕਲੋਰੋਪਾਇਰੀਫੋਸ 20 EC 1 litre ਕਿੱਲੇ ਦੀ ਕਰ ਸਕਦੇ ਹੋ। ਕਿਸਾਨ ਵੀਰੋ, ਜਿੰਨੀ ਤੁਹਾਨੂੰ ਮਾਤਰਾ ਦੱਸੀ ਹੈ, 20 ml liquid fame, 50 gram ਟਕੂਮੀ ਜਾਂ 60 ml Coragen ਜਾਂ ਲੀਟਰ ਆਪਣੀ ਕਲੋਰੋ, ਇਹਨਾਂ ਚਾਰਾਂ ਚੋਂ ਇੱਕ ਦਵਾਈ ਕਰਿਆ ਜੇ ਤੇ ਜਿੰਨੀ ਤੁਹਾਨੂੰ ਮਾਤਰਾ ਦੱਸੀ ਹੈ ਉਨੀ ਮਾਤਰਾ ਹੀ ਸਪਰੇਅ ਕਰਿਆ ਜੇ। ਐ ਨਹੀਂ ਆ ਵੀ ਤੁਹਾਨੂੰ 20 ml ਦੱਸੀ ਤੇ ਤੁਸੀਂ 30 35 ml ਪਾ ਦੇਣੀ ਆ। ਇਦਾਂ ਕੀ ਹੁੰਦਾ ਹੈ, ਜਿਹੜੇ ਕੀਟ ਪਤੰਗੇ ਆ ਜਾਂ ਸੁੰਡੀਆਂ, ਇਹਨਾਂ ਦੀ ਸਹਿਣਸ਼ੀਲਤਾ ਵੱਧ ਜਾਂਦੀ ਹੈ। ਇੰਨੀ ਡੋਜ਼ ਦੀ ਵੀ ਸਪਰੇਅ ਕਰੋਗੇ ਤੇ ਇੰਨੀ ਨੇ ਵੀ ਸੁੰਡੀ ਵਧੀਆ ਤਰੀਕੇ ਨਾਲ ਮਾਰ ਦੇਣੀ ਹੈ। ਤੇ ਆਪਦੇ ਖੇਤ ਵੇਖਦੇ ਰਿਹਾ ਜੇ ਤੇ ਇਹਨਾਂ ਚਾਰਾਂ ਚੋਂ ਇੱਕ ਸਪਰੇਅ ਜ਼ਰੂਰ ਕਰਿਆ ਜੇ। ਹੋਰ ਕੋਈ ਇਹਨਾਂ ਚਾਰਾਂ ਤੋਂ ਵੱਖਰੀਆਂ ਚੀਜ਼ਾਂ ਪਾਉਣ ਦੀ ਲੋੜ ਨਹੀਂ, ਨਾ ਹੀ ਗੋਭ ਦੀ ਸੁੰਡੀ ਲਈ ਪਾਉਣ ਦੀ ਲੋੜ, ਨਾ ਪੱਤਾ ਲਪੇਟ ਸੁੰਡੀ। ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦਾ ਇਲਾਜ ਇਹਨਾਂ ਚਾਰਾਂ ਦਵਾਈਆਂ ਚੋਂ ਇੱਕ ਨੇ ਵਧੀਆ ਕਰ ਦੇਣਾ। ਕਿਸਾਨ ਵੀਰੋ, ਜੇ ਤੁਸੀਂ ਚਾਹੁੰਦੇ ਹੋ ਕਿ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਸੁੰਡੀ ਦੇਸੀ ਤਜਰਬਾ ਵਰਤਣਾ ਚਾਹੁੰਦੇ ਹੋ ਤਾਂ ਕੀ ਕਰਨਾ ਤੁਸੀਂ, 80 ml ਨਿੰਮ ਆਧਾਰਿਤ ਇਕੋਟਿਨ ਆਉਂਦਾ ਜਿਹਦੇ 'ਚ ਐਜ਼ੈਡੀਰੈਕਟਿਨ 5% ਹੁੰਦਾ, ਉਹਦੀ ਸਪਰੇਅ ਵੀ ਤੁਸੀਂ ਕਰ ਸਕਦੇ ਹੋ। 80 ml ਨਿੰਮ ਆਧਾਰਿਤ ਇਕੋਟਿਨ। ਤੇ ਪੱਤਾ ਲਪੇਟ ਸੁੰਡੀ ਵਾਲੇ ਤੁਸੀਂ ਹੱਸਣਾ, ਡਾਕਟਰ ਪਤਾ ਨਹੀਂ ਕਿਹੋ ਜਿਹੀ ਤੁਹਾਨੂੰ ਸਲਾਹ ਦੇ ਜਾਂਦਾ, ਪਰ ਇਹ ਤਜਰਬਾ ਲੋਕਾਂ ਨੇ ਕੀਤਾ ਆ। ਪੱਤਾ ਲਪੇਟ ਸੁੰਡੀ ਲਈ ਆਪਾਂ ਦੇਸੀ ਤਜਰਬਾ ਇੱਕ ਤੁਹਾਨੂੰ ਦੱਸਣ ਲੱਗਾ, ਨੋਟ ਕਰ ਲਿਓ। ਕਰਨਾ ਕੀ ਹੈ, ਆਪਾਂ ਨਾਰੀਅਲ ਜਾਂ ਮੁੰਜ ਦੀ ਰੱਸੀ ਲੈਣੀ ਹੈ 20 ਤੋਂ 30 ਮੀਟਰ ਤੱਕ, ਜਿੱਡਾ ਤੁਹਾਡਾ ਖੇਤ ਦਾ ਵਾਇਆ ਉਹਦੇ ਹਿਸਾਬ ਨਾਲ ਰੱਸੀ ਤੁਸੀਂ ਲੈ ਲੈਣੀ ਹੈ। ਇੱਕ ਜਣੇ ਨੇ ਇੱਧਰੋਂ ਫੜ ਲੈਣੀ ਰੱਸੀ, ਇੱਕ ਜਣੇ ਨੇ ਦੂਜੇ ਸਿਰੋਂ ਫੜ ਲੈਣੀ ਰੱਸੀ। ਤੇ ਫਸਲ ਨਿਸਰਨ ਤੋਂ ਪਹਿਲਾਂ ਜੇ ਤੁਹਾਡੇ ਪੱਤਾ ਲਪੇਟ ਦਾ ਹਮਲਾ ਹੁੰਦਾ ਤਾਂ ਤੁਸੀਂ ਉਧਰੋਂ ਦੂਜੇ ਨੇ ਫੜਨੀ, ਇੱਧਰੋਂ ਤੁਸੀਂ ਇਹਨੇ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਰੱਸੀ ਫੇਰਨੀ ਹੈ ਫਸਲ ਦੇ ਉੱਤੇ। ਅਗਲੇ ਸਿਰੇ ਤੋਂ ਫਿਰ ਤੁਸੀਂ ਵਾਪਸ ਉਹਨੇ ਪੈਰੀਂ ਵਾਪਸ ਮੁੜ ਆਉਣਾ ਰੱਸੀ ਲੈ ਕੇ। ਤੇ ਇਹ ਜ਼ਰੂਰ ਧਿਆਨ ਰੱਖਣਾ ਕਿ ਥੱਲੇ ਪਾਣੀ ਜ਼ਰੂਰ ਖੜਾ ਹੋਵੇ ਫਸਲ ਦੇ ਵਿੱਚ। ਤੇ ਜਿਹੜੀ ਤੁਹਾਡੀ ਪੱਤਾ ਲਪੇਟ ਸੁੰਡੀ ਹੋਊਗੀ ਪੱਤਿਆਂ ਉੱਤੇ, ਉਹ ਰੱਸੀ ਦੇ ਨਾਲ ਝੜ ਕੇ ਥੱਲੇ ਪਾਣੀ 'ਚ ਡਿੱਗ ਜਾਊਗੀ ਤੇ ਉਹ ਪਾਣੀ 'ਚ ਡਿੱਗਦਿਆਂ ਸਾਰ ਹੀ ਪੱਤਾ ਲਪੇਟ ਸੁੰਡੀ ਮਰ ਜਾਵੇਗੀ। ਇਹ ਦੇਸੀ ਤਜਰਬਾ ਹੈ ਪੱਤਾ ਲਪੇਟ ਸੁੰਡੀ ਬਾਰੇ, ਨਾਰੀਅਲ ਜਾਂ ਮੁੰਜ ਦੀ ਰੱਸੀ ਦਾ। ਇਹ ਜ਼ਰੂਰ ਕਰਕੇ ਵੇਖਿਓ ਜੇ ਤੁਸੀਂ ਚਾਹੁੰਦੇ ਹੋ ਵੀ ਬਾਸਮਤੀ ਤੇ ਪੱਤਾ ਲਪੇਟ ਸੁੰਡੀ, ਬਾਸਮਤੀ ਅਸੀਂ ਘਰੇ ਖਾਣੀ ਹੈ ਜਾਂ ਚੌਲ ਤੁਸੀਂ ਘਰੇ ਰੱਖਣਾ ਚਾਹੁੰਦੇ ਹੋ ਜਾਂ ਥੋੜ੍ਹੇ ਜਿਹੇ ਥਾਂ ਤੇ ਹੀ ਤੁਸੀਂ ਤਜਰਬਾ ਕਰਕੇ ਵੇਖ ਲਿਓ। ਇਹ ਤਜਰਬਾ ਕਾਮਯਾਬ ਵੀ ਹੋਇਆ, ਕਈ ਕਿਸਾਨ ਵੀਰਾਂ ਨੇ ਇਹਨੂੰ ਕਾਮਯਾਬ ਵੀ ਕੀਤਾ। ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।